ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਜੀ, ਮੈਂ ਹੁਣੀ ਗੱਲ ਕਰ ਰਿਹਾ ਸੀ ਮੇਰੇ ਦੋਸਤ ਨਾਲ, ਮੇਰਾ ਬਚਪਨ ਦਾ ਦੋਸਤ ਹੈ ਤੇ ਉਹ ਹੈਗਾ ਪਟਨਾ ਸਾਹਿਬ ਦਾ ਤੇ ਰਹਿੰਦਾ ਰਾਂਚੀ ਸ਼ਹਿਰ ਦੇ ਵਿੱਚ ਆ ਉਹ। ਤੇ ਅਸੀਂ ਆਪਸ ਵਿੱਚ ਗੱਲਬਾਤ ਕਰ ਰਹੇ ਸੀ ਨਾ ਹੁਣ, ਤੇ ਗੱਲਬਾਤ ਕਰਦਿਆਂ ਕਰਦਿਆਂ ਗੱਲ ਇੱਥੇ ਤੱਕ ਪਹੁੰਚੀ। ਮੈਂ ਕਿਹਾ ਵੀ ਤੇਰਾ ਮੁੰਡਾ ਕੀ ਕਰਦਾ, ਬੇਟੀ ਕੀ ਕਰਦੀ ਆ? ਉਹ ਕਹਿੰਦਾ ਮੇਰਾ ਮੁੰਡਾ ਸੀਏ ਹੈ। ਮੈਂ ਕਿਹਾ ਯਾਰ ਤੂੰ ਤਾਂ ਗੁਰਦੁਆਰੇ ਦਾ ਇੱਕ ਰਾਗੀ ਪਾਠੀ ਗ੍ਰੰਥੀ ਸੀ ਤੇ ਇੰਨਾ ਬੱਚਿਆਂ ਨੂੰ ਕਿੱਦਾਂ ਪੜ੍ਹਾ ਲਿਆ? ਕਹਿੰਦਾ ਮੇਰੇ ਮੁੰਡੇ ਦੀ ਤਨਖਾਹ ਤਕਰੀਬਨ ਇੱਕ ਲੱਖ ਰੁਪਇਆ ਤਨਖਾਹ ਇਸ ਟਾਈਮ। ਮੈਂ ਕਿਹਾ ਵੀ ਇਹਦਾ ਇਹਦੀ ਵਜ੍ਹਾ ਕੀ ਆ ਨਾ, ਮੈਂ ਆਪਾਂ ਇਕੱਠੇ ਪੜ੍ਹੇ ਆ, ਚਲੋ ਮੈਂ ਤਾਂ ਬਾਹਰ ਅਮਰੀਕਾ ਰਹਿੰਦਾ, ਤੂੰ ਇੱਥੇ ਰਹਿੰਦਾ। ਕਹਿੰਦਾ ਭਾਈ ਸਾਹਿਬ ਜੀ, ਕਹਿੰਦਾ ਰਾਂਚੀ ਦੇ ਵਿੱਚ ਜਿੰਨੇ ਗੁਰਦੁਆਰੇ ਨੇ, ਗੁਰਦੁਆਰਿਆਂ ਦੇ ਜਿਹੜੇ ਰਾਗੀ ਪਾਠੀ ਗ੍ਰੰਥੀ ਹੈ ਨਾ, ਸੇਵਾਦਾਰ ਨੇ, ਉਹਨਾਂ ਸਾਰੇ ਬੱਚਿਆਂ ਦੀ ਸਕੂਲਾਂ ਕਾਲਜਾਂ ਦੇ ਵਿੱਚ ਸਾਰੀ ਫੀਸ ਫ੍ਰੀ ਹੈ, ਇੱਕ ਪੈਸਾ ਨਹੀਂ। ਹਸਪੀਟਲ ਨੇ ਜਿਹੜੇ, ਉਹਨਾਂ ਦੇ ਵਿੱਚ ਸਾਰੀ ਦਵਾਈ ਬੂਟੀ ਫ੍ਰੀ ਹੈ। ਤੀਜੀ ਗੱਲ, ਕਹਿੰਦੇ ਜੇ ਮੁਸਲਮਾਨਾਂ ਦਾ ਵੀ ਬੱਚਾ ਹੋਵੇ ਜਾਂ ਹਿੰਦੂਆਂ ਦਾ ਵੀ, ਉਹਦੇ ਨਾਲ ਸਿੰਘ ਲੱਗਦਾ ਹੋਵੇ ਜਾਂ ਸਿੱਖ ਲੱਗਦਾ ਹੋਵੇ ਨਾ, ਉਹਦੀਆਂ ਫੀਸਾਂ ਵੀ ਮਾਫ ਨੇ। ਇਹ ਮੇਰਾ ਵੀਡੀਓ ਬਣਾਉਣ ਤੇ ਪਾਉਣ ਦਾ ਮਤਲਬ ਸਿਰਫ ਪਿਆਰਿਓ ਇੰਨਾ ਹੀ ਆ। ਵੇਖੋ ਅਸੀਂ ਕਿੰਨੇ ਸੰਤਾਂ ਮਹਾਂਪੁਰਸ਼ਾਂ ਦੇ ਨਾਮ ਤੇ ਸਕੂਲ ਕਾਲਜ ਬਣਾਏ, ਸੰਤ ਅਤਰ ਸਿੰਘ ਅਕੈਡਮੀ, ਸੰਤ ਈਸਰ ਸਿੰਘ, ਸੰਤ ਬਾਬਾ ਨੰਦ ਸਿੰਘ, ਹੋਰ ਪਤਾ ਨਹੀਂ ਕਿੰਨੇ ਕੁ ਸੰਤਾਂ ਮਹਾਂਪੁਰਸ਼ਾਂ ਦੇ ਨਾਮ ਤੇ ਸਕੂਲ ਕਾਲਜ ਹਸਪੀਟਲ ਬਣਾਏ, ਗੁਰੂ ਰਾਮਦਾਸ ਹਸਪੀਟਲ ਬਣਾਇਆ। ਤੁਸੀਂ ਦੱਸ ਸਕਦੇ ਹੋ ਵੀ ਕਿਸੇ ਵੀ ਸਕੂਲ ਕਾਲਜ ਹਸਪੀਟਲ ਦੇ ਵਿੱਚ ਸਾਡੀ ਕੋਈ ਫੀਸ ਮਾਫ ਹੋਵੇ ਜਾਂ ਸਾਡਾ ਬੱਚਾ ਕੋਈ ਫ੍ਰੀ ਪੜ੍ਹਦਾ ਹੋਵੇ? ਇੱਥੋਂ ਤੱਕ ਮੈਂ ਖੁਦ ਮਸਤੂਆਣਾ ਸਾਹਿਬ ਰਿਹਾ, ਮੇਰੇ ਬੱਚੇ ਉੱਥੇ ਰਹੇ ਨੇ, ਸਾਡੇ ਬੱਚੇ ਦੀ ਪੰਜ ਰੁਪਏ ਵੀ ਫੀਸ ਮਾਫ ਨਹੀਂ। ਇਹ ਹੁਣ ਸੋਚਣਾ ਪਏਗਾ ਸਾਨੂੰ ਕਿ ਰਾਂਚੀ ਉਹ ਬਿਹਾਰ ਵਿੱਚ, ਜਿਹੜੀ ਬਿਹਾਰ ਦੀ ਰਾਜਧਾਨੀ ਹੈ, ਤੇ ਅਸੀਂ ਗੱਲਾਂ ਕਰਦੇ ਹਾਂ ਪੰਜਾਬ ਦੀਆਂ, ਅਸੀਂ ਗੱਲਾਂ ਕਰਦੇ ਹਾਂ ਵੱਡੇ ਵੱਡੇ ਸਮਾਗਮ ਕਰਾ ਲਓ, ਬਰਸੀਆਂ ਮਨਾ ਲਓ, ਐਦਾਂ ਕਰ ਲਓ, ਉਦਾਂ ਕਰ ਲਓ। ਓਏ ਆਪਣੇ ਰਾਗੀ ਪਾਠੀ ਗ੍ਰੰਥੀਆਂ ਦੇ ਭਵਿੱਖ ਬਾਰੇ ਸੋਚੋ। ਉਹ ਸੋਚ ਰਹੇ ਨੇ ਜਿਹੜੇ ਬੰਦੇ ਕਿੱਥੇ ਬੈਠੇ ਹੋਏ ਰਾਂਚੀ, ਜਿਨ੍ਹਾਂ ਨੂੰ ਆਪਾਂ ਕਦੇ ਕੁਛ ਕਹਿੰਦੇ ਹਾਂ, ਕਦੇ ਕੁਛ ਕਹਿੰਦੇ ਹਾਂ। ਸਿੱਖ ਵਸਦੇ ਹੀ ਹੈ, ਇਉਂ ਕਹ ਲਓ ਵਸਦੇ ਆ ਤਾਂ ਪੰਜਾਬ ਤੋਂ ਬਾਹਰ ਹੀ ਵਸਦੇ ਆ। ਮੈਨੂੰ ਮਾਫ ਕਰਿਓ ਮੈਂ ਜੇ ਮੈਂ ਲਫ਼ਜ਼ ਕੋਈ ਇੱਦਾਂ ਦੇ ਵਰਤੇ ਹੋਣ। ਇਸ ਲਈ ਸਾਨੂੰ ਸੋਚਣਾ ਪਏਗਾ, ਮਾੜੀ ਮੋਟੀ ਝਾਤ ਮਾਰੋ। ਰਾਗੀ ਗ੍ਰੰਥੀ ਪਾਠੀ ਸਿੰਘ ਸੇਵਾਦਾਰ ਜਿਹੜਾ ਨਾ, ਉਹਨਾਂ ਦੇ ਪਰਿਵਾਰਾਂ ਨੂੰ ਸਾਂਭੋ। ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਗੁਰਦੁਆਰਿਆਂ ਦੇ ਵਿੱਚ ਕੋਈ ਸਿੱਖੀ ਦੇਖਣਾ ਚਾਹੁੰਦੇ ਹੋ ਜਾਂ ਸਿੱਖੀ ਦੀ ਗੱਲ ਕਰਨਾ ਚਾਹੁੰਦੇ ਹੋ। ਇਹ ਬਹੁਤ ਵੱਡੀ ਮਤਲਬ ਇੱਕ ਸਾਡੇ ਲਈ ਨਮੋਸ਼ੀ ਵਾਲੀ ਗੱਲ ਹੈ। ਮੈਂ ਸੁਣ ਕੇ ਹੈਰਾਨ ਹੋ ਗਿਆ। ਮੈਂ ਕਿਹਾ ਮੈਂ ਤੇਰੇ ਨਾਲ ਗੱਲ ਕਰੂੰਗਾ। ਮੈਂ ਕਹਿੰਦਾ ਮੈਨੂੰ ਜਦੋਂ ਮਰਜ਼ੀ ਫੋਨ ਲਾ ਲਈਂ, ਮੇਰੇ ਨਾਲ ਗੱਲ ਕਰ ਲਈਂ, ਜਿਹਦੀ ਮਰਜ਼ੀ ਮੇਰੇ ਨਾਲ ਗੱਲ ਕਰਾ ਦੀਂ। ਇਹ ਗੱਲ ਕਹਿੰਦਾ ਮੈਂ ਇਸ ਗੱਲ ਦਾ ਕਹਿੰਦਾ ਗਵਾਹ ਸਬੂਤ ਹੈ ਮੇਰੇ ਕੋਲ ਇਸ ਗੱਲ ਦਾ, ਸਾਡੇ ਸਾਰੇ ਬੱਚੇ ਕਹਿੰਦਾ ਫ੍ਰੀ ਪੜ੍ਹੇ ਆ। ਵਾਹ ਉਹ ਸਿੱਖੋ ਤੁਹਾਡੇ, ਉਹ ਪੰਜਾਬ ਦੇ ਵਿੱਚ ਵਸਦੇ ਹੋ, ਵੱਡੇ ਵੱਡੇ ਸਕੂਲ ਕਾਲਜ ਜਿਹੜੇ ਖੋਲ੍ਹੇ ਆ ਨਾ ਤੁਸੀਂ ਬਾਬਿਆਂ ਦੇ ਨਾਂ ਤੇ, ਸੰਤਾਂ ਮਹਾਂਪੁਰਸ਼ਾਂ ਦੇ ਨਾਂ ਤੇ, ਗੁਰੂਆਂ ਦੇ ਨਾਂ ਤੇ, ਮਾੜੀ ਮੋਟੀ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਧਿਆਨ ਦਿਓ, ਸੋਚਣ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।